ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਸੋ ਗੀਤ ਲੈ ਕੇ ਹਾਜ਼ਰ ਹਾਂ ਅੱਜ ਦਾ। ਭੈਣ ਤੇ ਭਰਾ ਦੇ ਪਿਆਰ ਦਾ ਗੀਤ ਹੈ ਇਹ, ਇੱਕ ਤਰ੍ਹਾਂ ਦੇ ਟੱਪੇ ਨੇ ਇਹ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਉਣਗੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਟੱਪਿਆਂ ਦਾ। ਭੈਣ ਦਿਆ ਸੋਹਣਿਆ ਵੀਰਾ ਵੇ, ਕੋਈ ਕੱਸੀਆਂ ਦੇ ਮੋਗੇ ਨੇ। ਖੁਸ਼ੀ ਖੁਸ਼ੀ ਵਸੋ ਵੀਰ ਨੂੰ ਵੇ, ਦੁੱਖ ਭੈਣਾਂ ਜੋਗੇ ਨੇ। ਖੁਸ਼ੀ ਖੁਸ਼ੀ ਵਸੋ ਵੀਰ ਨੂੰ ਵੇ, ਦੁੱਖ ਭੈਣਾਂ ਜੋਗੇ ਨੇ। ਭੈਣ ਦਿਆ ਸੋਹਣਿਆ ਵੀਰਾ ਵੇ, ਕੋਈ ਸੜਕ ਤੇ ਰੇੜੇ ਨੇ। ਤੇਰੇ ਬਾਝੋਂ ਵੇ ਵੀਰ ਨਾ ਸੁੰਨੇ ਕੰਧਾਂ ਤੇ ਬਨੇਰੇ ਨੇ। ਤੇਰੇ ਬਾਝੋਂ ਵੇ ਵੀਰ ਨਾ ਸੁੰਨੇ ਕੰਧਾਂ ਤੇ ਬਨੇਰੇ ਨੇ। ਭੈਣ ਦਿਆ ਸੋਹਣਿਆ ਵੀਰਾ ਵੇ, ਛੰਨਾ ਵੇਚ ਕੇ ਪਰਾਤ ਲਈ। ਤੇਰੇ ਉੱਤੇ ਕਾਹਦਾ ਸ਼ਿਕਵਾ ਵੇ, ਭੈਣਾਂ ਆਪਣੀ ਬਰਾਤ ਲਈ। ਤੇਰੇ ਉੱਤੇ ਕਾਹਦਾ ਸ਼ਿਕਵਾ ਵੇ, ਭੈਣਾਂ ਆਪਣੀ ਬਰਾਤ ਲਈ। ਭੈਣ ਦਿਆ ਸੋਹਣਿਆ ਵੀਰਾ ਵੇ, ਚੁੰਨੀ ਕੀਲੀ ਤੇ ਟੰਗਦੀ ਆਂ। ਭੈਣ ਦਿਆ ਸੋਹਣਿਆ ਵੀਰਾ ਵੇ, ਕਿੱਲੀ ਚੁੰਨੀ ਕੀਲੀ ਤੇ ਟੰਗਦੀ ਆਂ। ਜਦੋਂ ਪੜ੍ਹਾਂ ਪੰਜੇ ਬਾਣੀਆਂ ਵੇ, ਤੇ ਸੁੱਖ ਤੇਰੀ ਓ ਮੰਗਦੀ ਆਂ। ਜਦੋਂ ਪੜ੍ਹਾਂ ਪੰਜੇ ਬਾਣੀਆਂ ਵੇ, ਸੁੱਖ ਤੇਰੀ ਓ ਮੰਗਦੀ ਆਂ। ਭੈਣ ਦਿਆ ਸੋਹਣਿਆ ਵੀਰਾ ਵੇ, ਚੂਰੀ ਪਾਉਨੀ ਆਂ ਕਾਵਾਂ ਅੱਗੇ। ਮੰਗਾਂ ਵੇ ਮੈਂ ਰੱਬ ਤੋਂ ਵੀਰਾ, ਤੈਨੂੰ ਤੱਤੀ ਹਵਾ ਨਾ ਲੱਗੇ। ਮੰਗਦੀ ਆਂ ਰੱਬ ਤੋਂ ਵੀਰਾ ਵੇ, ਤੈਨੂੰ ਤੱਤੀ ਹਵਾ ਨਾ ਲੱਗੇ।
ਭੈਣ ਦਿਆ ਸੋਹਣਿਆ ਵੀਰਾ ਵੇ, ਗੱਲ ਸੱਚੀ ਮੈਂ ਸੁਣਾਵਾਂਗੀ। ਭੈਣ ਦਿਆ ਸੋਹਣਿਆ ਵੀਰਾ ਵੇ, ਗੱਲ ਸੱਚੀ ਮੈਂ ਸੁਣਾਵਾਂਗੀ। ਕਿੰਨੀ ਸੋਹਣੀ ਲੱਗਦੀ ਐ ਵੇ ਜੋੜੀ ਭੈਣ ਭਰਾਵਾਂ ਦੀ। ਕਿੰਨੀ ਸੋਹਣੀ ਲੱਗਦੀ ਐ ਵੇ ਜੋੜੀ ਭੈਣ ਭਰਾਵਾਂ ਦੀ। ਭੈਣ ਦਿਆ ਸੋਹਣਿਆ ਵੀਰਾ ਵੇ, ਕੋਈ ਪੱਕ ਗਏ ਪੱਕ ਗਏ ਕਰੇਲੇ ਵੇ। ਭੈਣ ਦਿਆ ਸੋਹਣਿਆ ਵੀਰਾ ਵੇ, ਕੋਈ ਪੱਕੇ ਕਰੇਲੇ ਨੇ। ਘਰ ਆ ਕੇ ਰਹਿ ਵੀਰ ਨਾ ਵੇ, ਜ਼ਿੰਦਗੀ ਦੇ ਮੇਲੇ ਨੇ। ਘਰ ਆ ਕੇ ਰਹਿ ਵੀਰ ਨਾ ਵੇ, ਜ਼ਿੰਦਗੀ ਦੇ ਮੇਲੇ ਨੇ। ਭੈਣ ਦਿਆ ਸੋਹਣਿਆ ਵੀਰਾ ਵੇ, ਕੋਈ ਰਿਸ਼ਤਾ ਨਾ ਵੀਰ ਜਿਹਾ। ਦੁਨੀਆ ਪਰਖ ਲਈ ਐ ਵੇ, ਨਹੀਂ ਮਿਲਿਆ ਕੋਈ ਵੀਰ ਜਿਹਾ। ਦੁਨੀਆ ਪਰਖ ਲਈ ਐ ਵੇ, ਕੋਈ ਮਿਲਿਆ ਨਾ ਵੀਰ ਜਿਹਾ। ਧੰਨਵਾਦ ਜੀ।